ਅੱਜ ਦੇ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਹੈਰੀ ਨੇ ਜਾਣਾ ਕਾਲਜ, ਮੈਂ ਉੱਠ ਗਈ ਹਾਂ ਸੁਬਹ ਸੁਬਹ, ਬ੍ਰੇਕਫਾਸਟ ਦੀ ਤਿਆਰੀ ਕਰਦੀ ਹਾਂ। ਭਾਰਗਵ ਵੀ ਉੱਠ ਗਿਆ ਆ, ਬੈਠਾ ਮੋਬਾਈਲ ਤੇ, ਇਹਨੇ ਵੀ ਜਾਣਾ ਅੱਜ। ਤਾਂ ਪਹਿਲਾਂ ਹੈਰੀ ਦੀ ਤਿਆਰੀ ਕਰਦੇ ਹਾਂ, ਫਿਰ ਇਹਦੀ ਤਿਆਰੀ ਕਰਾਂਗੇ। ਏਸੀ ਸਾਡਾ ਚੱਲਦਾ ਪਿਆ, ਅੱਜ ਗਰਮੀ ਬਹੁਤ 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 ਜ਼ਿਆਦਾ ਹੈ। 2 ਦਿਨ ਦੀ ਇੰਨੀ ਗਰਮੀ ਹੈ, ਦਿਨ ਰਾਤ ਏਸੀ ਚੱਲਦੇ ਪਏ ਆ।
ਫੈਨ ਬੰਦ ਕਰ ਦੇ।
ਫੈਨ ਬੰਦ ਕਰਦਾ। ਚਲੋ ਜਾਂਦੇ ਹਾਂ ਉੱਠ ਕੇ ਰਸੋਈ ਦੇ ਵਿੱਚ। ਗੋਭੀ ਮੈਂਨੇ ਕੱਸ ਕੇ ਰੱਖੀ ਹੋਈ ਸੀ, ਗੋਭੀ ਵਾਲੇ ਪਰਾਂਠੇ ਬਣਾਉਂਦੇ ਹਾਂ, ਆਟਾ ਵੀ ਗੁੰਨਿਆ ਪਿਆ ਜੀ। ਭਾਰਗਵ ਖਾ ਰਿਹਾ ਗੋਭੀ ਵਾਲੇ ਪਰੌਂਠੇ ਲੈ ਕੇ ਮੱਖਣ ਦੀਆਂ ਟਿੱਕੀਆਂ। ਇਹਦਾ ਹੋ ਗਿਆ ਬ੍ਰੇਕਫਾਸਟ। ਇੱਧਰ ਵੀ ਭੈਣ ਜੀ ਬੈਠੇ ਆ ਬ੍ਰੇਕਫਾਸਟ ਕਰਕੇ। ਇਹ ਮਲਾਈ ਦੇ ਕਿਵੇਂ ਸਾਹ ਸੁੱਤੇ ਆ। ਮਲਾਈ ਕਿਵੇਂ ਖਾਣੀ ਹੁੰਦੀ ਹੈ ਤੂੰ? ਸਾਰਾ ਦੁੱਧ ਤਾਂ ਉਹਦੇ ਵਿੱਚੋਂ ਕੱਢ ਟਾਈਮ ਦੇਖ ਲੈ ਤੇਰਾ ਉੱਪਰ ਦੀ ਹੋ ਗਿਆ, ਫਿਰ ਕਹੇਂਗੀ ਬੱਸ ਨਹੀਂ ਮਿਲਣੀ, ਬੱਸ ਨਹੀਂ ਮਿਲਣੀ।
8:30 ਹੋ ਗਏ।
ਉੱਠ ਜਾ ਹੁਣ। ਫਿਲਮਾਂ ਦੇਖਦੀ ਪਈ ਆ ਸੁਬਹ ਸੁਬਹ। ਇੱਧਰ ਇਹਦਾ ਵੀ ਚੱਲਦਾ ਪਿਆ ਪਰਾਂਠੇ ਦੇ ਨਾਲ ਟੀਵੀ। ਟੀਵੀ ਹੁਣ ਘਰਾਂ ਚੋਂ ਗਾਇਬ ਹੋ ਗਿਆ ਵੈਸੇ ਹੀ। ਟੀਵੀਆਂ ਦਾ ਕੋਈ ਅਹਿਮੀਅਤ ਨਹੀਂ ਰਹੀ ਜਦੋਂ ਦੇ ਮੋਬਾਈਲ ਆ ਗਏ ਆ। ਇੱਕ ਭਾਰਗਵ ਸਾਡਾ ਟਾਈਮ ਸੀ, ਨਾ ਉਹ ਟੀਵੀ ਸੀ ਨਾ ਕੁਝ ਹੋਰ ਸੀ। ਟੀਵੀ ਤਾਂ ਹੈਗੇ ਸੀ, ਬਹੁਤ ਲੇਟ ਆਏ ਸੀ ਟੀਵੀ।
ਰੇਡੂਆ।
ਰੇਡੀਓ ਤਾਂ ਹੁੰਦੀ ਸੀ, ਟੀਵੀ ਨਹੀਂ ਹੁੰਦੀ ਸੀ। ਟੀਵੀ ਬਹੁਤ ਜ਼ਿਆਦਾ ਲੇਟ ਆਏ ਸੀਗੇ। ਸਾਨੂੰ ਇੰਨੀ ਦੇਖਣ ਦਾ ਐਵੇਂ ਨਹੀਂ ਮਿਲਦਾ ਸੀ ਵੀ ਟੀਵੀ ਲਾਈ ਰੱਖੀਏ। ਹੁਣ ਤਾਂ ਬੱਚੇ ਟੀਵੀ ਲਾਈ ਰੱਖਦੇ ਆ। ਤਾਂ ਆਹ ਦੇਖੋ, ਮੋਬਾਈਲ ਦੇਖ ਰਿਹਾ ਛੋਟੇ ਬੱਚੇ ਦਾ ਵਾਂਗੂ ਤੇ ਨਾਲ ਨਾਲ ਰੋਟੀ ਖਾ ਰਿਹਾ। ਇਹ ਕਿਹੜਾ ਘੱਟ ਹੈ ਛੋਟੇ ਬੱਚਿਆਂ ਤੋਂ? ਫੇਰ ਹੀ ਸਵਾਦ ਲੱਗਦੀ ਹੈ ਨਾ। ਤੇ ਆ ਭੈਣ ਜੀ ਚੱਲੇ ਆ ਉੱਠ ਕੇ ਭਾਂਡੇ ਰੱਖਣ। ਚੱਲ ਉੱਠ ਜਾ। ਲਓ ਜੀ, ਹੈਰੀ ਤਿਆਰ ਹੋ ਗਈ ਹੈ। ਇਹਨੇ ਗਰਮੀ ਤੋਂ ਬਚਣ ਲਈ ਕੀ ਆ ਪਿਆ? ਹਾਂ, ਤੇ ਚਾਬੀ ਵੀ ਕਿਤੇ ਨਹੀਂ ਪਊ। ਤਾਂ ਗਰਮੀ ਤੋਂ ਬਚਣ ਲਈ ਇਹਨੇ ਆ ਬੰਨ ਲਿਆ ਹੈਗਾ ਸਕਾਰਫ ਜਿਹਾ। ਵੈਸੇ ਤਾਂ ਚੁੰਨੀ ਬੰਨ ਲਈ ਹੈ ਇਹਨੇ, ਕਹਿੰਦੀ ਗਰਮੀ ਬਹੁਤ ਜ਼ਿਆਦਾ ਹੈ।
ਸ਼ਾਰਪਨਰ ਨਹੀਂ ਚਾਹੀਦਾ।
ਅੱਜ ਚੱਲੀ ਹੈ ਇਹ ਕੋਈ ਕੰਮ ਆਪਦੇ। ਜਦੋਂ ਕੰਮ ਸਾਡਾ ਹੋ ਗਿਆ, ਉਹ ਤੁਹਾਨੂੰ ਵੀ ਜ਼ਰੂਰ ਦੱਸਾਂਗੇ ਸਾਡਾ ਕੀ ਕੰਮ ਆ, ਉਹ ਪੈਂਡਿੰਗ ਪਿਆ ਹਲੇ। ਤੁਹਾਨੂੰ ਵੀ ਉਹ ਜ਼ਰੂਰ ਦੱਸਾਂਗੇ ਕੀ ਕੰਮ ਜਾਰੀ ਹੈ। ਤੇ ਪਹਿਲਾਂ ਕਰ ਰਹੀ ਹੈ ਇਹਦੇ ਪਰਸ ਦੀ ਤਿਆਰੀ। ਆ ਦੇਖੋ, ਪਰਸ ਦੇਖ ਲਓ ਕਿੰਨੇ ਪੈਨ ਕੱਢ ਲਏ ਆ। ਹਾਏ ਹਾਏ।
ਹੈਲਮਟ ਪਾ ਕੇ ਜਾਣਾ ਤੂੰ।
ਲਓ ਜੀ, ਪਹਿਲਾਂ ਚੁੰਨੀ।
ਹਾਂ, ਚੁੰਨੀ ਪਾਪਾ ਨੇ ਪੁੱਛ ਲਿਆ?
ਚੁੰਨੀ ਬੰਨ੍ਹੀ ਸੀਗੀ।
ਪਾਪਾ ਨੇ ਕਹਿਤਾ।
ਪਹਿਲਾਂ ਇਹਨੇ ਚੁੰਨੀ ਬੰਨ੍ਹੀ ਸੀਗੀ ਤੇ ਹੁਣ ਆ ਬੰਨ੍ਹ ਲਿਆ ਤੂੰ ਲਾ ਕੇ ਕੱਪੜਾ ਕਾਟਨ ਦਾ।
ਚੱਲ ਪੜੇ। ਹੈਲੋ।
ਲੋ ਬਈ, ਮੈਂ ਆਪਦਾ ਇੱਥੇ ਬੈਠਾ ਸੀ ਆਪਦੇ ਰੂਮ ਵਿੱਚ ਤੇ ਮੈਂ ਇੱਥੇ ਬਹਿ ਕੇ ਆਪਦਾ ਕੋਕ ਵਗੈਰਾ ਪੀ ਰਿਹਾ ਸੀ ਤੇ ਇੱਥੇ ਕਾਂਡ ਹੋ ਗਿਆ ਮੇਰੇ ਤੋਂ। ਸਾਰੀ ਕੋਕ ਜਾਂ ਫੈਂਟਾ ਜੋ ਵੀ ਸੀ ਡਿੱਗ ਪਈ ਨੀਚੇ। ਹੁਣ ਮੰਮੀ ਤੋਂ ਗਾਲਾਂ ਪੈਣਗੀਆਂ ਬਸ। ਮੰਮੀ ਦਾ ਵੇਟ ਕਰਦਾ, ਆਉਂਦੀ ਆ ਤਾਂ। ਇਧਰੋਂ ਥੋੜਾ ਜਿਹਾ ਪਿੱਲੋ ਵੀ ਗੰਦਾ ਹੋ ਗਿਆ। ਮੈਂ ਤਾਂ ਪਤਾ ਕੀ ਕੀਤਾ ਸੀ, ਸਿਰਫ ਆ ਕੇ ਰੱਖਿਆ ਹੀ ਸੀ। ਰੱਖਣ ਤੋਂ ਬਾਅਦ ਆਪਣੇ ਆਪ ਹੀ ਡਿੱਗ ਪਿਆ। ਪਤਾ ਨਹੀਂ ਹੁਣ ਕਿਵੇਂ ਹੋਇਆ। ਹੁਣ ਦੇਖਦੇ ਮੰਮੀ ਜਦੋਂ ਆਊਗੀ ਕੀ ਬੋਲਦੀ ਹੈ। ਮੰਮੀ ਆਉਣ ਵਾਲੀ ਮੰਮੀ। ਇਹਨੂੰ ਛੁਪਾ ਦਿੰਦਾ ਪਹਿਲਾਂ ਇਹਦੇ ਤੋਂ।
ਮੰਮੀ, ਕੁਛ ਹੋਇਆ ਇੱਥੇ ਸ਼ਾਇਦ। ਇਧਰ ਆਈਂ, ਇਧਰ ਆਈਂ। ਸ਼ਾਇਦ ਕੁਛ ਹੋ ਗਿਆ।
ਆ ਕਿੱਥੇ?
ਡਿੱਗ ਪਿਆ ਮੇਰੇ ਤੋਂ।
ਕੀ ਡੁੱਲਿਆ ਹੈ?
ਫੈਂਟਾ।
ਫੈਂਟਾ?
ਹਾਂ।
ਪਾਗਲ ਹੈ ਤੂੰ?
ਮੈਂ ਹੁਣ ਜਾਣ ਕੇ ਥੋੜ੍ਹਾ ਨਾ ਡੋਲਿਆ।
ਤੂੰ ਹੀ ਚੁੱਕੇਗਾ ਹੁਣ ਚੱਦਰ ਇਹ।
ਮੈਂ ਕਿਵੇਂ ਚੁੱਕਾਂ ਇਹ?
ਇਹ ਦਾਗ ਚਲੇ ਜਾਣਗੇ ਕਿ ਨਾ? ਪਲੇਨ ਚਾਦਰ, ਮੈਂ ਤੈਨੂੰ ਉਦੋਂ ਕਿਹਾ ਸੀ ਨਾ।
ਮੈਂ ਸਾਲ 'ਚ ਪਹਿਲੀ ਵਾਰ ਡੋਲੀ ਹੈ।
ਤੂੰ ਪਲੇਨ ਚਾਦਰਾਂ ਦੇ ਲਾਇਕ ਨਹੀਂ ਹੈਗਾ। ਫਿੱਟੀਆਂ, ਜਿਹੜੀਆਂ ਫਿੱਕੀਆਂ ਚਾਦਰਾਂ।
ਕਿੰਨੇ ਟਾਈਮ ਬਾਅਦ ਡੋਲਿਆ ਮੈਂ ਕੁਛ।
ਆਹ ਦੇਖ ਲੈ ਕੀ ਹਾਲ ਕੀਤਾ ਹੈ। ਪਿੱਲੋ ਵੀ ਲਿਬੜ ਗਿਆ, ਦੇਖੀ ਪਿੱਲੋ ਤੇ।
ਪਿੱਲੋ ਵੀ?
ਹਾਂ।
ਪਿੱਲੋ ਕਿੱਥੋਂ? ਉਹ ਪਿੱਲੋ ਵੀ ਹੋ ਗਿਆ ਹੁਣ।
ਦਾਗ ਚਲਾ ਜਾਊ ਭਲਾ, ਇਹ ਦੇਖ ਤੂੰ।
ਮੈਨੂੰ ਤਾਂ ਨਹੀਂ ਲੱਗਦਾ।
ਕਿਉਂ?
ਮੈਨੂੰ ਤਾਂ ਨਹੀਂ ਲੱਗਦਾ ਜਾਊਗਾ।
ਪਾਣੀ 'ਚ ਪਾ ਦਈਏ, ਮੈਂ ਤਾਂ ਕਹਿੰਦੀ ਹਾਂ।
ਤਾਂ ਇਹ ਕੈਸੇ ਫਟਾਫਟ ਚੇਂਜ ਕਰ ਦਈਏ।
ਠਹਿਰ, ਬਰਤਨ ਸਾਫ਼ ਕਰਿਆ ਮੈਂ ਫਿਰ ਪਹਿਲਾਂ।
ਹੁਣ?
ਹੁਣ ਮੈਂ ਤਾਂ ਕੀ ਕਰ ਸਕਦੀ ਹਾਂ ਹੁਣ?
ਹੈ?
ਲਓ ਜੀ, ਅੱਜ ਆ ਗਏ ਹਾਂ ਅਸੀਂ ਬਾਹਰ ਫਿਰ ਤੋਂ। ਕੋਈ ਨਾ ਕੋਈ ਕੰਮ ਸਾਨੂੰ ਰੋਜ਼ ਹੀ ਪਿਆ ਰਹਿੰਦਾ ਹੈ। ਅੱਜ ਫੇਰ ਆ ਗਏ ਹਾਂ ਅਸੀਂ ਕੋਈ ਕੰਮ ਕਰਨ। ਹੈਰੀ ਦਾ ਕੰਮ ਹੈ, ਅੜਕਿਆ ਪਿਆ ਦੋ ਤਿੰਨ ਦਿਨਾਂ ਦਾ। ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਤੇ ਆ ਗਏ ਹਾਂ। ਹੈਰੀ ਬੈਠੀ ਆ ਅੱਗੇ, ਕਹਿੰਦੀ ਮੈਂ ਗਾਈਡੈਂਸ ਕਰੂੰਗੀ ਅੱਜ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਾ।
ਹੈਲੋ।
ਰਸ਼ ਦੇਖ ਲਓ ਕਿੰਨਾ ਹੈ ਦੁਪਹਿਰ 'ਚ ਵੀ, ਲੋਕਾਂ ਨੂੰ ਟੇਕ ਨਹੀਂ ਸਾਡੇ ਵਾਂਗੂ।
ਇੰਨੀ ਧੁੱਪ ਹੈ।
ਆਪਣੇ ਵਾਂਗੂ ਜਿਵੇਂ ਸਾਰੇ ਬੇਟੇ ਕੰਮ ਕਰਨ ਆਏ ਆ ਕੋਈ ਨਾ ਕੋਈ। ਆਪਾਂ ਨੂੰ ਵੀ ਕੰਮ ਹੈ, ਲੋਕ ਵੀ ਤੁਰੇ ਫਿਰਦੇ ਆ। ਦੇਖੋ ਕੰਮ ਦੇ ਵਿੱਚ ਗਰਮੀ 'ਚ ਵੀ ਕੰਮ 'ਚ ਲੋਟ ਨਹੀਂ ਆਉਂਦਾ, ਗਰਮੀ ਇੰਨੀ। ਭਾਰਗਵ ਲਿਆਏ ਅੱਜ ਫਿਰ ਤੋਂ ਆਹ, ਇਹਨੂੰ ਪਤਾ ਨਹੀਂ ਕੀ ਚੰਗੇ ਲੱਗਦੇ ਆ। ਸਵਾਦ ਤਾਂ ਖੈਰ ਮੈਨੂੰ ਵੀ ਲੱਗਦੇ ਆ।
ਹੁਣ
ਇਧਰੋਂ ਆ ਵੀ ਖਾਈ ਜਾਂਦੀ ਹੈ ਮੋਟੋ ਬੈਠ ਕੇ। ਹਲੇ ਕਹਿੰਦੀ ਮੈਂ ਡਾਈਟਿੰਗ ਕਰਕੇ ਪਤਲੀ ਪਤਲੀ ਹੋਣਾ ਹੈ। ਤੇ ਇਧਰੋਂ ਆ ਖਾ ਰਿਹਾ।
ਖਾ ਲਾ।
ਰੂਟੀਨ ਵੀ ਆਪਦਾ ਸਹੀ ਕਰ ਲਿਆ। ਪਹਿਲਾਂ ਤਾਂ ਦਿਨੇ ਹਾਂ।
ਰਾਤ ਨੂੰ 4-4, 5-5 ਵਜੇ। ਹੁਣ ਰਾਤ ਨੂੰ 8 ਵਜੇ ਨੀਂਦ ਆਉਣ ਲੱਗ ਜਾਂਦੀ ਹੈ।
ਹਾਂ, ਮੈਂ ਤੈਨੂੰ ਕਿਹਾ ਸੀ ਇੱਕ ਦਿਨ ਤੈਨੂੰ ਕਰਨਾ ਪੈਣਾ ਭਾਰਗਵ ਇਹ।
ਹੁਣ ਹੋ ਗਿਆ ਨਾ ਜਮਾ, 4-5 ਦਿਨ ਤੋਂ ਹੁਣ 8 ਵਜੇ ਸੌਣਾ।
ਹਾਂ, ਤੈਨੂੰ ਕਿਹਾ ਸੀ ਇੱਕ ਦਿਨ ਹੀ ਤੈਨੂੰ ਦਿੱਕਤ ਆਊਗੀ ਵੀ ਇੱਕ ਦਿਨ ਸੌ ਨਾ ਦਿਨੇ।
ਹਾਂ।
ਤੂੰ ਦਿਨੇ ਸੋ ਜਾਂਦਾ ਸੀ, ਰਾਤ ਨੂੰ ਜਾਗਦਾ ਰਹਿੰਦਾ ਸੀ।
ਹੋਰ ਕਿਆ।
ਹਾਂ, ਚਲੋ।
ਹੁਣ ਠੀਕ ਹੋ ਗਿਆ।
ਹਾਂ, ਹੁਣ ਠੀਕ ਹੋ ਗਿਆ। ਲਓ ਜੀ, ਖਾ ਰਿਹਾ ਇਹ ਆਪਦੇ ਚਿਕਨ ਮੋਮੋਜ਼ ਤੇ ਨਾਲ ਖਾ ਰਿਹਾ ਆਪਦੇ ਸਪਰਿੰਗ ਰੋਲ। ਚਲੋ ਜੀ, ਆਪਾਂ ਵੀ ਖਾਂਦੇ ਹਾਂ। ਰਾਤ ਨੂੰ ਸਾਡਾ ਡਿਨਰ ਬਣਾਉਣ ਨੂੰ ਚਿੱਤ ਨਹੀਂ ਕੀਤਾ। ਨਹੀਂ, ਇਹ ਨਹੀਂ ਖੋਲ੍ਹਣੀ, ਆਪਾਂ ਕੱਲ੍ਹ ਨੂੰ ਦੂਸਰਾ ਬਣਾਵਾਂਗੇ। ਆ ਚਟਨੀ ਲਿਆਏ ਆ, ਮੈਂ ਕਿਹਾ ਰਾਤ ਨੂੰ ਕੱਲ੍ਹ ਨੂੰ ਆਪਾਂ ਦੂਸਰੇ ਕੁਛ ਬਣਾਵਾਂਗੇ, ਉਹਦੇ ਨਾਲ ਖਾਵਾਂਗੇ ਹਰੀ ਚਟਨੀ। ਤੇ ਅੱਜ ਡਿਨਰ ਬਣਾਉਣ ਨੂੰ ਚਿੱਤ ਨਹੀਂ ਕੀਤਾ, ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਲੱਗਦੀ ਸੀ। ਭਾਰਗਵ ਵੀ ਖਾਣ ਦਾ ਮੂਡ ਨਹੀਂ ਸੀ ਦਾਲ। ਦਾਲ ਖਾ ਖਾ ਕੇ ਵੀ ਅੱਕ ਗਏ ਆਪਾਂ। ਦਾਲ ਖਾਣ ਦਾ। ਤੂੰ ਉੱਠਿਆ? ਉਹ ਤਾਂ ਰੋਜ਼ ਖਾਂਦਾ ਵੀ ਮੈਂ ਖਾਂਦਾ ਨਹੀਂਗਾ।
ਰੱਬ ਦੀ ਸਹੁੰ, ਮੈਨੂੰ ਐਸੇ ਪਾਪੜ ਨਾਲ ਰੋਟੀ ਖਾਊਂਗਾ।
ਪਾਪੜ ਨਾਲ ਰੋਟੀ ਖਾਊਂਗਾ। ਜਦੋਂ ਪਾਪੜ ਨਾਲ ਰੋਟੀ ਹੁੰਦੀ ਹੈ, ਇਹ ਤੋਂ ਖਾਧੀ ਵੀ ਨਹੀਂ ਜਾਂਦੀ। ਇਹ ਤੋਂ ਪਾਪੜ ਨਾਲ ਰੋਟੀ ਹੁੰਦੀ, ਖਾਧੀ ਵੀ ਨਹੀਂ ਜਾਂਦੀ ਇਹ ਤੋਂ।
ਕਿਉਂ?
ਦਾਲ ਦੂਲ ਨਾਲ ਉਦੋਂ ਐ ਮਨ ਮਾਰ ਕੇ ਖਾਂਦਾ ਹੈ। ਲਓ ਜੀ, ਫਿਰ ਅਸੀਂ ਖਾ ਲਈਏ ਤੇ ਅੱਜ ਦਾ ਵਲੌਗ ਵੀ ਮੈਂ ਕਰਨ ਲੱਗੀ ਇੱਥੇ ਹੀ ਬੰਦ।
ਤੇ ਹੁਣ ਮੈਂ ਬਸ ਐਡੀਟਿੰਗ ਕਰਕੇ।
ਹਾਂ, ਤੇ ਭਾਰਗਵ ਐਡੀਟਿੰਗ ਕਰਕੇ।
ਵੈਸੇ ਮੈਨੂੰ ਨੀਂਦ ਹੁਣੇ ਆਉਣ ਲੱਗ ਗਈ।
ਹੋਣ ਲੱਗੀ। ਹੁਣ ਭਾਰਗਵ ਦਾ ਰੂਟੀਨ ਵੀ ਠੀਕ ਹੋ ਗਿਆ ਹੈ ਨਾ।
ਹੁਣ ਗੱਡੀ ਚਲਾ ਸੀ, ਨੀਂਦ ਆਉਣ ਲੱਗ ਗਈ।